ਸਿਵਲ ਹਸਪਤਾਲ Fazilka 'ਚ ਅਕਸਰ ਹੁੰਦੀਆਂ ਚੋਰੀ ਦੀਆਂ ਵਾਰਦਾਤਾਂ ਤੋਂ ਲੋਕ ਕਾਫੀ ਪਰੇਸ਼ਾਨ ਹਨ। ਇਸੇ ਤਰ੍ਹਾਂ ਬੀਤੇ ਦਿਨ ਸਿਵਲ ਹਸਪਤਾਲ Fazilka 'ਚ ਆਏ ਇੱਕ ਵਿਅਕਤੀ ਦੇ ਮੋਬਾਈਲ ਚੋਰੀ ਹੋਣ ਦੀ ਵਾਰਦਾਤ ਹੋ ਗਈ, ਜਿਸ ਤੋਂ ਬਾਅਦ ਉਸ ਵੱਲੋਂ ਚੋਰਾਂ ਨੂੰ ਕਾਬੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਕੀ ਨਾਂ ਤੁਹਾਡਾ?
ਵਿਕਰਮ ਲੂਣਾ ਜੀ।
ਕੀ ਕਹਿਣਾ ਚਾਹੁੰਦੇ ਚੋਰੀ?
ਉਹ ਸਾਡਾ ਮੋਬਾਈਲ ਗੁੰਮ ਹੋ ਗਿਆ, ਸਾਡਾ ਮੋਬਾਈਲ ਮਿਲਣਾ ਚਾਹੀਦਾ ਜੀ। ਉਹ ਡਾਕਟਰ ਸਾਹਿਬ ਔਰ ਕੈਮਰੇ ਚੈੱਕ ਕੀਤਾ ਉਹਨਾਂ ਨੇ।
ਕਦੋਂ ਗੁੰਮ ਕਦੋਂ ਹੋਇਆ?
ਉਹ ਮੰਗਲਵਾਰ ਦਾ ਹੋਇਆ ਜੀ, ਅੱਜ 15 ਦਿਨ ਹੋ ਗਏ। ਰੋਜ਼ ਜਾਣਾ, ਕਹਿੰਦਾ ਉੱਥੇ ਜਾਓ, ਉੱਥੇ ਜਾਓ।
ਚੋਰ ਮਿਲਿਆ ਨਹੀਂ?
ਚੋਰ ਨਹੀਂ ਮਿਲਿਆ ਜੀ।
ਇਹ ਜੀ ਅਕਸਰ ਚੋਰੀਆਂ ਹੁੰਦੀਆਂ ਰਹਿੰਦੀਆਂ ਇੱਥੇ?
ਹਾਂ, ਰੋਜ਼ ਚਾਹੇ ਹੁਣ 2 ਮਿੰਟ ਪਹਿਲੇ ਮੋਟਰਸਾਈਕਲ ਚੋਰ ਭਜਾ ਭੱਜ ਗਿਆ, ਇਹਨਾਂ ਚੋਰ ਨਹੀਂ ਫੜਿਆ ਗਿਆ ਜੀ ਪੱਲੇ ਪਾਸੇ ਲੈਬੋਰਟਰੀ ਤੋਂ।
ਮੋਟਰਸਾਈਕਲ ਚੋਰੀ ਕਰ ਰਹੇ ਸੀ?
ਉਹ ਲੋਕ ਤੋੜਦਾ ਪਿਆ ਸੀਗਾ, ਉਹ ਰੋਜ਼ ਵੇਖਦੇ ਰਹੇ, ਪਰ ਚੋਰ ਭਜਾਤਾ ਉਹਨਾਂ ਨੇ। ਰੋਜ਼ ਉੱਥੇ ਚੌਂਕੀਦਾਰ
ਕੈਮਰੇ ਕੂਮਰੇ ਦੀ ਕੋਈ ਆਈ ਨਹੀਂ?
ਕੈਮਰੇ ਦੀ ਕੋਈ ਫੋਟੋ ਆਉਂਦੀ, ਕਹਿੰਦੇ ਕੈਮਰੇ ਹੈਗੇ ਹੈਗੇ ਤੇ ਚੈੱਕ ਨਹੀਂ ਕਰਦੇ। ਉਹ ਚਾਰ ਚਾਰ ਜਣੇ ਬੈਠੇ ਨੇ, ਚੈੱਕ ਨਹੀਂ ਕੀਤਾ ਮੈਂ ਕੈਮਰੇ ਉਹਨਾਂ ਨੇ, ਕਹਿੰਦੇ ਉੱਥੇ ਜਾਓ।
ਵੈਸੇ ਵੀ ਕੈਮਰੇ ਉਸ ਤਰ੍ਹਾਂ ਨਹੀਂ ਲੱਗੇ ਜਿੱਥੇ ਚੋਰ ਚੋਰੀ ਕਰਦੇ ਨੇ ਉੱਥੇ।
ਨਹੀਂ, ਉੱਥੇ ਕੈਮਰੇ ਨਹੀਂ ਲੱਗੇ। ਜਦੋਂ ਉੱਧਰ ਕਹਿੰਦੇ ਇੱਥੇ ਇੱਥੇ ਹੋਇਆ ਚੋਰੀ, ਇੱਥੇ ਕੈਮਰਾ ਨਹੀਂ ਹੈਗਾ। ਕਹਿੰਦੇ ਉੱਧਰ ਕੈਮਰੇ ਹੈਗੇ, ਉੱਥੇ ਡਾਕਟਰ ਸਾਹਿਬ ਸਾਰੇ ਬੈਠੇ ਸੀਗੇ, ਉਹਨਾਂ ਚੈੱਕ ਨਹੀਂ ਕੀਤਾ। ਕਹਿੰਦਾ ਅਸੀਂ ਉੱਧਰ ਜਾਓ, ਉੱਧਰ ਜਾਓ, ਉੱਧਰ ਜਾਓ।
ਅੱਛਾ, ਸੀਸੀਟੀਵੀ ਨਹੀਂ ਦਿਖਾਉਂਦੇ ਹੈਗੇ?
ਸੀਸੀਟੀਵੀ ਚੈੱਕ ਨਹੀਂ ਕਰਕੇ ਖਾਂਦੇ, ਕਹਿੰਦੇ ਉੱਥੇ ਜਾ, ਪਰਮਿਸ਼ਨ ਲੈ ਕੇ ਆਓ, ਉਹ ਲੈ ਕੇ ਆਓ। ਮੈਂ ਕਿਹਾ ਗਰੀਬ ਬੰਦਾ ਕਿੱਥੇ ਕਿੱਥੇ ਜਾਵੇ ਜੀ?
ਅੱਛਾ, ਪਰਮਿਸ਼ਨ ਕਿੰਨਾ ਦੀ ਕਹਿ ਰਹੇ ਸੀ?
ਹਾਂ, ਪਰਮਿਸ਼ਨ ਕੋਤੋਂ ਲੈ ਕੇ ਆਓ, ਸਿਟੀ ਥਾਣੇ ਜਾਓ। ਸਿਟੀ ਥਾਣੇ ਵੀ ਗਏ, ਕਹਿੰਦੇ ਉੱਥੇ ਲਿਖ ਕੇ ਲਿਆਓ। ਮੈਂ ਕਿਹਾ ਹੁਣ ਸਾਰਾ ਕੁਝ ਮੈਂ ਕਿਹਾ ਡਾਕਟਰ ਦੇ ਪਰਚੇ ਮੇਰੇ ਕੋਲ ਹੈਗੀਆਂ ਨੇ, ਸਾਰਾ ਕੁਝ ਹੈਗਾ ਰੇ। ਇਹਨਾਂ ਚੈੱਕ ਨਹੀਂ ਕੀਤਾ, ਚਾਰ ਪੰਜ ਜਣੇ ਬੈਠੇ ਸੀ ਉੱਥੇ।
ਤੁਹਾਡਾ ਕੀ ਹੁਣ ਕੋਈ ਮੋਬਾਈਲ ਚੋਰੀ ਹੋਇਆ?
ਮੇਰਾ ਮੋਬਾਈਲ ਚੋਰੀ ਆਈ ਜੀ ਇੱਥੇ ਐਮਰਜੈਂਸੀ ਤੋਂ।
ਕਿੰਨੀ ਕੁ ਕੀਮਤ ਸੀ ਉਹਦੀ?
ਹੈਗੀ ਉਹ 4,000 ਦਾ ਹੈਗਾ ਸੀ।
ਕਿਹੜੀ?
MI ਦਾ।
MI ਦਾ।
ਹੁਣ ਮੋਟਰਸਾਈਕਲ ਪਹਿਲਾਂ 2 ਮਿੰਟ ਪਹਿਲਾਂ ਚੌਂਕੀਦਾਰ ਹੈਗੀ, ਚੌਂਕੀ ਦਾ ਕੰਟਰੋਲ ਨਹੀਂ ਕਰਦੇ, ਅੰਦਰ ਜਾ ਕੇ ਬਹਿ ਜਾਂਦੇ ਨੇ ਜੀ ਪੱਖੇ ਥੱਲੇ।
ਅੱਛਾ, ਉਹਨਾਂ ਦੇ ਸਾਹਮਣੇ ਚੋਰੀਆਂ ਹੋ ਰਹੀਆਂ?
ਹਾਂਜੀ, ਉਹਨਾਂ ਸਾਹਮਣੇ ਆਪ ਅੰਦਰ ਜਾ ਕੇ ਬਹਿ ਜਾਂਦੇ ਜੀ। ਹੁਣ 2 ਮਿੰਟ ਪਹਿਲਾਂ ਉੱਥੇ ਗੇਟ ਕੋਲ ਹੈਗਾ ਸੀ ਚੌਂਕੀਦਾਰ ਤੇ ਆਪ ਅੰਦਰ ਜਾ ਕੇ ਬੈਠੇ ਹੋਏ ਨੇ। ਉਹਨਾਂ ਨੂੰ ਬੰਦਾ ਜਾ ਕੇ ਬੁਲਾ ਕੇ ਲਿਆ, ਉੱਥੋਂ ਆਇਆ ਫਿਰ ਗੇਟ ਤੋਂ।
ਕੀ ਮੰਗ ਕਰਨਾ ਚਾਹੁੰਦੇ ਇਸ ਬਾਰੇ?
ਵੀ ਸਾਡਾ ਮੋਬਾਈਲ ਮਿਲਣਾ ਚਾਹੀਦਾ, ਮਜ਼ਦੂਰ ਬੰਦਾ ਜੀ ਬਸ ਸਹੀ।
ਚੋਰੀਆਂ ਦੇ ਰੋਕ ਲੱਗੀ?
ਹਾਂ, ਚੋਰੇ ਰੋੜੇ ਰੋਕਥਾਮ ਲੱਗੀ ਚਾਹੀਦੀ।
ਕਿੱਥੋਂ ਆਏ ਤੁਸੀਂ?
ਅੱਛਾ, ਕਾਸ਼ੀ ਰਾਮ ਕਲੋਨੀ, ਮਜ਼ਦੂਰ ਬੰਦਾ ਜੀ, ਕਲੋਨੀ ਵੇਚਦਾ ਮੈਂ।
ਕੀ ਨਾਮ ਤੁਹਾਡਾ?
ਵਿਕਰਮ ਲੂਣਾ, ਕਾਸ਼ੀ ਰਾਮ ਕਲੋਨੀ ਤੋਂ।